ਹਾਂਜੀ ਦੋਸਤੋ, ਜਿਵੇਂ ਕਿ ਆਪਾਂ ਸਭ ਜਾਣਦੇ ਹੀ ਹਾਂ ਕਿ ਪਿਛਲੇ ਦਿਨੀ ਗਿੱਪੀ ਗਰੇਵਾਲ ਉੱਪਰ ਕਨੇਡਾ 'ਚ ਹਮਲਾ ਹੋਣ ਤੋਂ ਬਾਅਦ Karan Aujla ਨੇ ਲਾਈਵ ਹੋ ਕੇ ਕਿਹਾ ਸੀ ਕਿ ਉਹ ਹੁਣ ਕਨੇਡਾ ਛੱਡ ਕੇ ਦੁਬਈ ਮੂਵ ਹੋਣ ਜਾ ਰਿਹਾ। ਇਹਦੇ ਪਿੱਛੇ ਰੀਜ਼ਨ ਇਹ ਮੰਨਿਆ ਗਿਆ ਕਿ ਕਨੇਡਾ ਹੁਣ ਪਹਿਲੇ ਵਾਂਗੂ ਸੇਫ ਨਹੀਂ ਰਿਹਾ ਤੇ ਅੰਡਰਵਰਲਡ ਦੀ ਹੋਮ ਬਣ ਚੁੱਕਿਆ ਹੈ। ਪਰ Karan Aujla ਦੇ ਦੁਬਈ ਮੂਵ ਹੋਣ ਦੇ ਬਾਵਜੂਦ ਵੀ ਬਿਸ਼ਨੋਈ ਗਰੁੱਪ Karan Aujla ਦਾ ਪਿੱਛਾ ਛੱਡਣੋਂ ਬਾਜ਼ ਨਹੀਂ ਆ ਰਿਹਾ। ਪਰ ਉਹਨਾਂ ਦੇ ਰਿਪਲਾਈ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ Karan Aujla ਦਾ ਦੁਬਈ ਮੂਵ ਹੋਣ ਦੇ ਬਾਰੇ ਕੀ ਕੁਝ ਕਹਿਣਾ ਸੀਗਾ।
ਮੈਨੂੰ ਯਾਦ ਹੋਣਾ, ਲਾਸਟ ਟਾਈਮ ਮੈਂ ਸਟੇਕ ਵਾਲਿਆਂ ਨੂੰ, ਜਿਹੜੇ ਜਿਹੜੇ ਸਟੇਕ ਦੇ ਉੱਤੇ ਸੀਗੇ, ਸਾਰਿਆਂ ਨੂੰ ਗਿਵ ਅਵੇ ਕੀਤਾ ਸੀ। We did $30,000 in giveaways. ਆਪਾਂ PS5 send ਕੀਤੀਆਂ ਸੀ, ਆਈਫੋਨ ਸੈਂਡ ਕੀਤੇ ਸੀ, ਏਅਰਪੋਡ ਸੈਂਡ ਕੀਤੇ ਸੀ ਸਾਰਿਆਂ ਨੂੰ। That was nice. ਜਿਹਨੂੰ ਜਿਹਨੂੰ ਮਿਲੇ ਉਹਨਾਂ ਨੂੰ ਪਤਾ ਹੋਊਗਾ। ਤੇ ਬਾਕੀ ਯਾਰ ਜ਼ਿੰਦਗੀ ਵਧੀਆ ਲੱਗ ਰਹੀ ਹੈ ਬਾਬਿਓ। ਪਿੰਡ ਜੱਟ ਜੱਟ ਕਹਿੰਦੇ ਦੁਬਈ ਆਵਾਂ ਸ਼ੇਖ। ਕਈ ਬੰਦਿਆਂ ਨੂੰ ਹਲੇ ਵੀ ਯਕੀਨ ਨਹੀਂ ਸੀ, ਕਹਿੰਦੇ ਵੀ ਯਾਰ ਔਜਲਾ ਦੁਬਈ ਮੂਵ ਹੋ ਗਿਆ। ਕਈ ਕਹਿੰਦੇ ਵੀ ਝੂਠ ਬੋਲੀ ਜਾਂਦੇ ਹੋ ਇਹ ਉਹ। ਪਰ ਡਾਰਲਿੰਗ, ਔਜਲਾ ਹੁਣ ਦੁਬਈ ਮੂਵ ਹੋ ਗਿਆ ਵੀਰਿਓ, ਕਿਉਂਕਿ ਆਪਣੀ ਮਦਰਲੈਂਡ ਜਮਾਂ ਹੀ ਨੇੜੇ ਆ। ਸਿੱਧੀ ਫਲਾਈਟ ਫੜੋ ਇੰਡੀਆ, ਇੰਡੀਆ ਤੋਂ ਇੱਥੇ। ਮੈਂ ਅੱਗੇ ਤੁਹਾਨੂੰ ਸਟ੍ਰੀਮ 'ਚ ਵੀ ਕਿਹਾ ਸੀ ਵੀ ਯਾਰ ਮੈਂ ਇੱਥੋਂ ਮੂਵ ਹੋ ਜਾਣਾ, ਤੁਸੀਂ ਕਿਹੜਾ ਮੰਨੇ ਉਦੋਂ। ਇਹ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚੋਂ ਪਤਾ ਲੱਗਦਾ ਬਾਬਿਓ। ਯਾ ਮੈਨ, ਹੋਰ ਸੁਣਾਓ ਗੱਲਬਾਤ। ਮਾਹੌਲ ਬੰਨਿਆ ਹੋਇਆ ਦੇਖੋ ਕਿੰਨਾ ਨਿਆਰਾ। ਥੱਲੇ ਆ ਬੈਠੇ ਆ ਟੀਸੀ ਤੇ, ਉਹਦੇ ਉੱਤੇ ਦੇਖ, ਉੱਤੇ ਕੌਣ, ਉੱਤੇ ਮੈਂ। ਹੋਰ ਸੁਣਾਓ ਗੱਲਬਾਤ ਬਾਬਿਓ।
ਜੇ ਹੁਣ ਆਪਾਂ ਬਿਸ਼ਨੋਈ ਗਰੁੱਪ ਦੀ ਗੱਲ ਕਰੀਏ ਤਾਂ ਇਹਨਾਂ ਦੇ ਸ਼ੂਟਰ ਮੀਪਾ ਨਾਰੜ ਨੇ Karan Aujla ਬਾਰੇ ਗੱਲ ਕਰਦਿਆਂ ਪੋਸਟ ਪਾਈ, ਜਿਹੜਾ ਮਰਜ਼ੀ ਭਾਗ ਲੈ ਔਰ ਜਿਹੜਾ ਮਰਜ਼ੀ ਛੁਪ ਲੈ, ਜਿਸ ਦਿਨ ਬੇਟੇ ਮਾਰੇ ਰਡਾਰ ਮੇ ਆ ਗਿਆ ਨਹੀਂ ਤੰਨਾ ਗਣਾ ਬੋਂਡਾ ਗੈਰ ਕੇ ਪਿੱਟਾਂਗੇ। ਇਸ ਦੁਨੀਆ ਮੇਂ ਐਸੀ ਕੋਈ ਜਗ੍ਹਾ ਨਹੀਂ ਜਿਹੜਾ ਮਾਰੇ ਬੰਦੇ ਨਹੀਂ ਔਰ ਮਾਰੀ ਪਹੁੰਚ ਨਹੀਂ। ਰਾਮ ਰਾਮ, ਜੈ ਬਲਕਾਰੀ। ਸੋ ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਇਹ ਗੱਲ ਦੁਆ ਕਮੈਂਟ ਸੈਕਸ਼ਨ ਜ਼ਰੂਰ ਦਿਓ। ਜਾਂਦੇ ਸੁਣੋ ਲਾਈਕ ਕਰ ਦਿਓ, ਆ ਸਾਡੇ ਚੈਨਲ News Footage Factory ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।